Sajan Lopon present.
ਗੁਰੂ ਚਰਨਾਂ ਦਾ ਧਿਆਨ ਧਰ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਹੁਣ ਕਵਿਤਾ ਸ਼ੁਰੂ ਹੁੰਦੀ, ਬੜੇ ਪਿਆਰ ਨਾਲ ਸਾਰੀ ਸੰਗਤ ਪਰਮੇਸ਼ਰ ਦੇ ਯਸੂ ਕੀਰਤੀ ਸੰਗਤਾਂ ਇਉਂ ਸੁਣੋ ਬਈ।
ਰਾਮ ਨਾਮ ਰਟਤੇ ਰਹੋ, ਜਬ ਲਗ ਘਟ ਮੇ ਪ੍ਰਾਨ। ਕਬੂ ਤਾਂ ਦੀਨਾ ਨਾਥ ਕੇ ਧੁਨ ਕਪੜੇਗੀ ਕਾਨ।
ਉਹ ਭਗਤ ਸਿੰਘ ਸਵਾਮੀ ਜੀ ਨੂੰ ਪਹਿਲਾ ਪ੍ਰਣਾਮ ਮੇਰੀ, ਭਗਤੀ ਦਾ ਬਾਗ ਜਿੰਨਾ ਲੋਪੋ ਵਿੱਚ ਲਾਇਆ ਹੈ।
ਸਵਾਮੀ ਮਿੱਤ ਸਿੰਘ ਜੀ ਨੂੰ, ਮਿੱਤ ਸਿੰਘ ਸਵਾਮੀ ਜੀ ਨੂੰ ਦਾਤਾਂ ਦੇ ਭੰਡਾਰ ਦੇ ਗਏ। ਮਿੱਤ ਸਿੰਘ ਸਵਾਮੀ ਜੀ ਨੂੰ ਦਾਤਾਂ ਦੇ ਭੰਡਾਰ ਦੇ ਗਏ। ਜਪ ਜਪ ਨਾਮ ਜਿੰਨਾ ਚੌਗਣਾ ਵਧਾਇਆ ਹੈ।
ਭਗਤ ਸਿੰਘ ਸਵਾਮੀ ਜੀ ਨੂੰ ਪਹਿਲਾਂ ਪ੍ਰਣਾਮ ਮੇਰੀ, ਪ੍ਰੇਮ ਦਾ ਬਗੀਚਾ ਜਿੰਨਾ ਲੋਪੋ ਵਿੱਚ ਲਾਇਆ ਹੈ।
ਓ ਮਿੱਤ ਸਿੰਘ ਸਵਾਮੀ ਜੀ ਨੂੰ ਦਾਤਾਂ ਦੇ ਭੰਡਾਰ ਦੇ ਗਏ। ਮਿੱਤ ਸਿੰਘ ਸਵਾਮੀ ਜੀ ਨੂੰ ਦਾਤਾਂ ਦੇ ਭੰਡਾਰ ਦੇ ਗਏ। ਜਪ ਜਪ ਨਾਮ ਜਿੰਨਾ ਚੌਗਣਾ ਵਧਾਇਆ ਹੈ।
ਸਵਾਮੀ ਦਰਬਾਰਾ ਸਿੰਘ ਵੱਡੀਆਂ ਦਲੀਲਾਂ ਵਾਲੇ, ਖੁੱਲੇ ਦਿਲ ਨਾਲ ਜਿੰਨਾ ਸਕੂਲਾਂ ਨੂੰ ਵਰਤਾਇਆ ਹੈ।
ਸਵਾਮੀ ਜੋਰਾ ਸਿੰਘ ਆਪ ਗਹਿਰ ਗੰਭੀਰ ਪੂਰੇ। ਸਵਾਮੀ ਜੋਰਾ ਸਿੰਘ ਆਪ ਗਹਿਰ ਗੰਭੀਰ ਪੂਰੇ। ਰਮਜ ਇਸ਼ਾਰਾ ਉਹਦਾ ਵਿਰਲਿਆਂ ਨੇ ਪਾਇਆ ਹੈ।
ਓ ਸਵਾਮੀ ਜਗਜੀਤ ਸਿੰਘ ਗੱਦੀ ਤੇ ਬਰਾਜਮਾਨ, ਗਿਆਨ ਦਾ ਚਿਰਾਗ ਜਿੰਨਾ ਵੱਖਰਾ ਜਗਾਇਆ ਹੈ।
ਹੋ ਨੂਰੀ ਮਹਿਫਲਾਂ ਦੇ ਉੱਤੇ ਰੌਣਕਾਂ ਲਗਾਉਣ ਵਾਲੇ, ਨੂਰੀ ਮਹਿਫਲਾਂ ਨੂੰ ਆ ਕੇ ਰੌਣਕਾਂ ਲਗਾਉਣ ਵਾਲੇ, ਜਾਗਰ ਗਰੀਬ ਨੂੰ ਵੀ ਚਰਨਾਂ ਨਾਲ ਲਾਇਆ ਹੈ।
ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਦਾ ਜੋ ਦਿਹਾੜਾ ਹੈ, ਅੱਜ ਤੋਂ 46 ਸਾਲ ਪਹਿਲਾਂ ਇਹ ਪੂਰਨ ਜਿਹੜੀ ਮੱਸਿਆ ਹੈ ਇਹ ਸੋਮਾਵਤੀ ਸੀ ਤੇ ਉਦੋਂ ਵੀ 2 ਅਕਤੂਬਰ ਦੀ ਸੀ। ਮੇਰੇ ਕੋਲੇ ਡਾਇਰੀ ਆ, ਸੇਵਕ ਦਿਖਾ ਦੇ, ਸੰਗਤਾਂ ਨੂੰ ਦਰਸ਼ਨ ਕਰਾ ਦੇ। 1978 ਦੀ ਇਹ ਡਾਇਰੀ ਆ, ਸਵਾਮੀ ਜੀ ਦੀ ਸਾਂਭ ਕੇ ਰੱਖੀ ਹੈ। ਜਦੋਂ ਸਵਾਮੀ ਜੀ ਮਹਾਰਾਜ ਗੱਦੀ ਤੇ ਬਿਰਾਜਮਾਨ ਹੋ ਗਏ ਤੇ ਮੇਰੇ ਹੱਥ 'ਚ ਆ ਗਈ, ਮੈਂ ਉਹਨਾਂ ਦਾ ਕਮਰਾ ਸਾਫ਼ ਕੀਤਾ, ਮੈਂ ਸਾਂਭ ਕੇ ਰੱਖੀ ਹੈ। ਤੇ ਆਹ ਸਵਾਮੀ ਜੀ ਦਾ ਐਡਰੈਸ ਕਾਰਡ ਹੈ, ਦਰਬਾਰਾ ਸਿੰਘ ਮਹਾਰਾਜ ਦਾ ਐਡਰੈਸ ਕਾਰਡ, ਇਹ ਵੀ ਮੇਰਾ ਸਾਂਭਿਆ ਪਿਆ। ਉਹ ਮੈਨੂੰ ਸਮਾਨ ਤਾਂ 46 ਸਾਲਾਂ 'ਚ ਬਿੱਲੀ ਨੂੰ ਬਹੁਤ ਥਾਈਂ ਚੱਕਣਾ ਪਿਆ, ਪਰ ਇਹ ਨਹੀਂ ਗੁਆਚਣ ਦਿੱਤੀਆਂ, ਇਹ ਮੈਂ ਰੱਖੀਆਂ। ਇੱਕ ਹੋਰ ਚੀਜ਼ ਆ, ਉਹ ਤੁਹਾਨੂੰ ਅਗਲੀ ਵਾਰ ਦਰਸ਼ਨ ਕਰਾਊਂ। ਸਵਾਮੀ ਜੀ ਮਹਾਰਾਜ ਨੇ 1978 ਨੂੰ ਅੱਜ ਦੇ ਦਿਨ 2 ਅਕਤੂਬਰ ਸੀ ਉਦੋਂ ਵੀ ਤੇ ਅੱਜ ਵੀ 2 ਅਕਤੂਬਰ ਹੈ 24 ਦਾ। ਸਵਾਮੀ ਜੀ ਮਹਾਰਾਜ ਨੇ ਸਾਰੇ ਮੁਖੀ ਸਿੱਖਾਂ ਨੂੰ ਸੱਦਿਆ ਉੱਤੇ ਸੁਬਾਹ। ਉਦੋਂ ਜੇ ਮੈਂ ਨਿਰਾਪੁਰਾ ਝੂਠ ਮਾਰਾਂ ਵੀ ਮੈਂ ਵੀ ਨਾਲ ਗਿਆ ਸੀ, ਨਹੀਂ ਗਿਆ। ਮੁਖੀ ਸਿੱਖ ਜਿਹੜੇ ਸੇਵਾਦਾਰ ਸੀ ਉਸ ਵੇਲੇ ਸਵਾਮੀ ਜੋਰਾ ਸਿੰਘ ਮਹਾਰਾਜ ਨੂੰ ਸਰਪੰਚ ਕਹਿੰਦੇ ਸੀ, ਕੋਈ ਗੁੱਸਾ ਨਾ ਕਰੇ ਉਹਨਾਂ ਦਾ ਚੇਲਾ, ਕਵਿਤਾ ਦੇ ਵਿੱਚ ਸਰਪੰਚ ਹੀ ਆਉਣਾ। ਉਦੋਂ ਸਵਾਮੀ ਜੋਰਾ ਸਿੰਘ ਮਹਾਰਾਜ ਨੂੰ ਆਮ ਸਰਪੰਚ ਕਹਿ ਕੇ ਬੁਲਾਉਂਦੇ ਸੀ, ਕਿਉਂ ਰਹੇ ਵੀ ਸੀ 2 10 ਸਾਲ ਸਰਪੰਚ ਵੀ ਰਹੇ ਆ, ਉਹਨਾਂ ਨੂੰ ਪਹਿਲਾਂ ਹੀ ਸਰਪੰਚ ਕਹਿਣ ਲੱਗ ਗਏ ਸੀ। ਤੇ ਸਵਾਮੀ ਜੀ ਮਹਾਰਾਜ ਕਹਿੰਦੇ, ਸਰਪੰਚ ਅੱਜ ਆ ਸੋਮਾਵਤੀ ਮੱਸਿਆ ਤੇ ਇਸ ਮੱਸਿਆ ਦਾ ਬਹੁਤ ਵੱਡਾ ਮਹਾਤਮ ਹੈ। ਆਪਣੀ ਗਊਸ਼ਾਲਾ ਹੋ ਗਈ ਤਿਆਰ ਤੇ ਗਊਸ਼ਾਲਾ ਤਿਆਰ ਹੋਣ ਦੇ ਕਾਰਨ ਬਈ ਆਪਾਂ ਗਊਆਂ ਗਊਸ਼ਾਲਾ ਵਿੱਚ ਛੱਡ ਦਈਏ। ਇੱਥੇ ਹੁੰਦੀਆਂ ਸੀ ਗਊਆਂ ਜਿੱਥੇ ਆਪਾਂ ਹੁਣ ਖੜੇ ਆਂ, ਇੱਥੇ ਗਊਆਂ ਸੀ, ਇਹਦੇ ਪਿਛਲੇ ਪਾਸੇ ਖੁਰਣੀ ਸੀ ਤੇ ਉਹ ਖੁਰਣੀ ਉਦੋਂ ਸਾਡੀਆਂ ਚੱਲਦੀਆਂ ਸੀ, ਮੈਂ ਢਾਉਣ ਹੀ ਨਹੀਂ ਦਿੱਤੀ। ਮੈਂ ਕਿਹਾ ਆਉਣ ਵਾਲੇ ਸਮੇਂ 'ਚ ਨਿਸ਼ਾਨੀ ਰਹੂਗੀ, ਅੱਜ ਵੀ ਥੱਲੇ ਹੈ ਇੱਥੇ। ਐ ਕੰਧ ਦੇ ਨਾਲ ਖੁਰਣੀ ਸੀ ਤੇ ਇੱਥੇ ਸਵਾਮੀ ਜੀ ਮਹਾਰਾਜ ਨੇ ਆਪ ਦੇ ਜਾਣ ਤੋਂ 6 ਮਹੀਨੇ ਪਹਿਲਾਂ ਗਊਆਂ ਲਿਆਂਦੀਆਂ ਸੀ। 77 ਦੇ ਵਿੱਚ ਪੱਤੋ ਤੋਂ ਛਡਵਾ ਕੇ ਇੱਥੇ ਰਹੀਆਂ। ਜਦੋਂ 2 ਮਹੀਨਿਆਂ ਦੇ ਵਿੱਚ ਗਊਸ਼ਾਲਾ ਤਿਆਰ ਹੋ ਗਈ ਤੇ ਆਪ ਦੇ ਜਾਣ ਤੋਂ 20 ਦਿਨ ਪਹਿਲਾਂ ਸਵਾਮੀ ਜੀ ਮਹਾਰਾਜ ਨੇ ਸਾਰੇ ਮੁਖੀ ਸਿੱਖਾਂ ਨੂੰ ਸੱਦ ਕੇ ਅੱਜ ਦੇ ਦਿਨ ਜੋ ਗਊਸ਼ਾਲਾ ਦੀ ਮਰਜ਼ਾਦਾ ਸਵਾਮੀ ਜੀ ਮਹਾਰਾਜ ਨੇ ਦੱਸੀ, ਇਹ ਸਵਾਮੀ ਮੈਨੂੰ ਜੋਰਾ ਸਿੰਘ ਮਹਾਰਾਜ ਨੇ ਸਾਰੇ ਬਚਨ ਦੱਸੇ ਤੇ ਕਵਿਤਾ ਵਿੱਚ ਤੁਸੀਂ ਬੜੇ ਪਿਆਰ ਨਾਲ ਇਉਂ ਸੁਣੋ ਬਈ।
ਸਵਾਮੀ ਦਰਬਾਰਾ ਸਿੰਘ ਨੇ ਕੀਤਾ ਪਰ ਉਪਕਾਰ, ਜਬ ਤੱਕ ਦੁਨੀਆ ਰਹੇਗੀ ਪੂਜੂਗਾ ਸੰਸਾਰ।
ਓ ਸਿੱਖੋ ਸੋਮਾਵਤੀ ਮੱਸਿਆ, ਇਸ ਦਾ ਬਹੁਤ ਮਹਾਤਮ ਦੱਸਿਆ। ਜਿਸ ਦੇ ਹਿਰਦੇ ਦੇ ਵਿੱਚ ਵਸਿਆ ਸੋਮਾ ਹੈ ਜੋ ਪਿਆਰ ਦਾ। ਕਰਦਾ ਜੋ ਗਊਆਂ ਦੀ ਸੇਵਾ ਆਪਣਾ ਜਨਮ ਸੁਧਾਰਦਾ। ਕਰਦਾ ਜੋ ਗਊਆਂ ਦੀ ਸੇਵਾ ਆਪਣਾ ਜਨਮ ਸੁਧਾਰਦਾ।
ਸਤਿਗੁਰ ਨੂਰੀ ਮੁਖ ਚੋਂ ਬੋਲੇ, ਐਸੇ ਭੇਦ ਅਗੈਬੀ ਖੋਲੇ। ਸਤਿਗੁਰ ਨੂਰੀ ਮੁਖ ਚੋਂ ਬੋਲੇ, ਐਸੇ ਭੇਦ ਅਗੈਬੀ ਖੋਲੇ। ਜਿਹੜੇ ਸਿੱਖ ਖੜੇ ਸੀ ਕੋਲੇ, ਜਲਵਾ ਮਰਾਰ ਦਾ। ਕਰਦਾ ਜੋ ਗਊਆਂ ਦੀ ਸੇਵਾ ਆਪਣਾ ਜਨਮ ਸੁਧਾਰਦਾ। ਕਰਦਾ ਜੋ ਗਊਆਂ ਦੀ ਸੇਵਾ ਆਪਣਾ ਜਨਮ ਸਵਾਰਦਾ।
ਉਹ ਬਲ ਨੇ ਰਾਜ ਦਾਨ ਸੀ ਕਰਿਆ, ਵਿਸ਼ਨੂੰ ਘਰ ਦਾ ਪਹਿਰਾ ਭਰਿਆ। ਕਰਤਾ ਅਮਰ ਨਹੀਂ ਉਹ ਮਰਿਆ, ਜਗ ਸਤਕਾਰ ਦਾ। ਕਰਦਾ ਜੋ ਗਊਆਂ ਦੀ ਸੇਵਾ ਆਪਣਾ ਜਨਮ ਸੁਧਾਰਦਾ। ਕਰਦਾ ਜੋ ਗਊਆਂ ਦੀ ਸੇਵਾ।
ਓ ਰਾਜਾ ਛੱਡੇ ਗਊਆਂ ਆਮ, ਪੈ ਗਿਆ ਰਾਮ ਜੀ ਦਾ ਨਾਮ। ਸੇਵਾ ਕਰਕੇ ਤਮਾਮ ਜਾਗਤ ਨਹਾਰਦਾ। ਕਰਦਾ ਜੋ ਗਊਆਂ ਦੀ ਸੇਵਾ ਆਪਣਾ ਜਨਮ ਸਵਾਰਦਾ। ਕਰਦਾ ਜੋ ਗਊਆਂ ਦੀ ਸੇਵਾ ਆਪਣਾ ਜਨਮ ਸਵਾਰਦਾ।
ਇੱਥੇ ਕੈਰੋ ਪਾਂਡਵ ਵਰਗੇ ਡੀਕਦੇ ਇਹ ਮੱਸਿਆਂ ਨੂੰ ਮਰ ਗਏ। ਉਹ ਵੀ ਆਖਰ ਬਾਜੀ ਹਰ ਗਏ, ਥੰਮ ਸੀ ਸੰਸਾਰ ਦਾ। ਕਰਦਾ ਜੋ ਗਊਆਂ ਦੀ ਸੇਵਾ ਆਪਣਾ ਜਨਮ ਸੁਧਾਰਦਾ। ਕਰਦਾ ਜੋ ਗਊਆਂ ਦੀ ਸੇਵਾ।
ਓ ਤਿਲ ਫੁੱਲ ਦਾਨ ਗਊਆਂ ਨੂੰ ਕਰਦਾ, ਦਿੰਦੇ ਪੂਰਾ ਸਤਿਗੁਰੂ ਸ਼ਰਦਾ। ਬੇੜਾ ਭਵ ਸਾਗਰ ਚੋਂ ਤਰਦਾ ਸਾਰੇ ਪਰਿਵਾਰ ਦਾ। ਕਰਦਾ ਜੋ ਗਊਆਂ ਦੀ ਸੇਵਾ ਆਪਣਾ ਜਨਮ ਸਵਾਰਦਾ।
ਕਰਦਾ ਜੋ ਗਊਆਂ ਦੀ ਸੇਵਾ ਆਪਣਾ ਜਨਮ ਸਵਾਰਦਾ।
ਉਹ ਗਊਆਂ ਗਊਸ਼ਾਲਾ ਵਿੱਚ ਛੱਡੀਏ, ਆਪਾਂ ਧਜਾ ਧਰਮ ਦੀ ਗੱਡੀਏ, ਸਭ ਨੂੰ ਦੁਬਿਧਾ ਦੇ ਵਿੱਚੋਂ ਕੱਢੀਏ, ਭਰਿਆ ਜੋ ਹੰਕਾਰ ਦਾ। ਕਰਦਾ ਜੋ ਗਊਆਂ ਦੀ ਸੇਵਾ ਆਪਣਾ ਜਨਮ ਸੁਧਾਰਦਾ, ਕਰਦਾ ਜੋ ਗਊਆਂ ਦੀ ਸੇਵਾ।
ਕਲਾ ਚੜ੍ਹਦੀ ਦਿਨੋਂ ਦਿਨ ਜਾਊ, ਜਿਹੜਾ ਖਲ ਦਾਣਾ ਲੈ ਆਊ, ਜਾਗਰ ਜਸ ਕਵਿਤਾ ਵਿੱਚ ਗਾਊ, ਪੂਰੇ ਅਵਤਾਰ ਦਾ। ਕਰਦਾ ਜੋ ਗਊਆਂ ਦੀ ਸੇਵਾ ਆਪਣਾ ਜਨਮ ਸਵਾਰਦਾ।
ਗਊਆਂ ਦੀ ਸੇਵਾ ਆਪਣਾ ਜਨਮ ਸੁਧਾਰਦਾ, ਕਰਦਾ ਜੋ ਗਊਆਂ ਦੀ ਸੇਵਾ ਆਪਣਾ ਜਨਮ ਸਵਾਰਦਾ।
ਕਰਦਾ ਜੋ ਗਊਆਂ ਦੀ ਸੇਵਾ ਆਪਣਾ ਜਨਮ ਸਵਾਰਦਾ।
ਕਰਦਾ ਜੋ ਗਊਆਂ ਦੀ ਸੇਵਾ ਆਪਣਾ ਜਨਮ ਸਵਾਰਦਾ। ਜਿਹੜੀ ਗਊਆਂ ਦੀ ਸੇਵਾ ਹੈ, ਇਹ ਸਵਾਮੀ ਜੀ ਮਹਾਰਾਜ ਨੇ ਬਚਨ ਕੀਤਾ ਵੀ ਇੱਕ ਪੁਰਸ਼ ਕਰਦਾ ਤੇ ਸੱਤ ਕੁਲਾਂ ਦਾ ਭਲਾ ਹੁੰਦਾ ਹੈ। ਜੇ ਮਗਰਲਾ ਸੇਵਾ ਕਰਦਾ ਉਹਦਾ ਪੁੱਤਰ ਤੇ ਸਾਤੇ 'ਚ ਹੀ ਹੋ ਜਾ ਵੜਦਾ। ਜੋ ਵੀ ਗਊਆਂ ਦੀ ਸੇਵਾ, ਇਹ 33 ਕਰੋੜ ਦੇਵਤਿਆਂ ਦਾ ਵਾਸ ਹੈ ਇਹਦੇ ਉੱਤੇ, ਗਊ ਦੇ ਉੱਤੇ। ਮਹਾਰਾਜ ਕਹਿੰਦੇ ਵੀ ਆਪਾਂ ਗਊਸ਼ਾਲਾ 'ਚ ਅੱਜ ਗਊਆਂ ਛੱਡੀਏ। ਸਿੱਖਾਂ ਨੇ ਸੱਤ ਵਚਨ ਕਹਿ ਕੇ ਤਿਆਰੀ ਕਰ ਲਈ ਤੇ ਇੱਥੋਂ ਗਊਆਂ ਕੱਢੀਆਂ, ਡਾਂਗਾ ਸਾਡੇ ਹੱਥ 'ਚ ਵੀ ਫੜੀਆਂ ਸੀ, ਅਸੀਂ ਸੀ ਤਾਂ ਛੋਟੇ ਹੀ ਉਦੋਂ, ਤੇ ਸਾਡੀ ਡਿਊਟੀ ਲਾਤੀ ਵੀ ਇੱਧਰ ਨੂੰ ਨਹੀਂ ਤੁਸੀਂ ਭੱਜਣ ਦੇਣੀਆਂ ਸੀ, ਉੱਥੇ ਖੜੇ ਸੀ। ਹੁਣ ਉੱਥੇ ਬਰਾਂਡਾ ਪੈ ਗਿਆ, ਹਾਲ ਬਣ ਗਿਆ, ਇੱਕ ਸੜਕ ਸੀ ਐ ਜਾਂਦੀ, ਉੱਥੇ ਡੇਕਾਂ ਸੀ ਤੇ ਐਂ ਦੀ ਗਊਆਂ ਲੈ ਕੇ ਜਾਣੀਆਂ ਸੀ ਬੱਧਣੀ ਵਾਲੇ ਗੇਟ ਨੂੰ। ਇੱਥੋਂ ਸਿੱਖਾਂ ਨੇ ਜਦੋਂ ਕੱਢੀਆਂ ਨਾ ਗਾਈਆਂ, ਤੇ ਗਊ ਉਸ ਵੇਲੇ 300 ਗਊ ਸੀ, ਜ਼ਿਆਦੇ ਨਹੀਂ ਸੀ, 300 ਗਊ ਸੀ। ਤੇ ਜਦੋਂ ਇੱਥੋਂ ਗਊਆਂ ਕੱਢੀਆਂ ਤੇ ਸਾਰੀਆਂ ਗਊਆਂ, ਇਹ ਰਾਮਚੰਦਰ ਮਹਾਰਾਜ ਵੇਲੇ ਕਾਲੀਆਂ ਅੱਖਾਂ ਗਊਆਂ ਰਾਜੇ ਨੇ ਛੱਡੀਆਂ ਸੀ, ਤੇ ਇਹ ਤਾਂ ਰਾਮ ਗਊਆਂ ਸੀ, ਇਹ ਤਾਂ ਬੰਧਨ ਚ ਪੈਂਦੀਆਂ ਹੀ ਨਹੀਂ। ਜਦੋਂ ਇੱਥੋਂ ਕੱਢੀਆਂ ਅੱਜ ਦੇ ਦਿਨ, ਤੇ ਪਿਆਰਿਓ ਗਊਆਂ ਤਾਂ ਇੱਕਦਮ ਫਿਰ ਮਿਰਗਾਂ ਵਾਂਗੂ ਛਾਲਾਂ ਮਾਰ ਗਈਆਂ, ਕਿਸੇ ਦੇ ਵੱਸ 'ਚ ਹੀ ਨਹੀਂ ਆਈਆਂ। ਐ ਉੱਤੋਂ ਦੀ ਹੋ ਕੇ ਗਊਸ਼ਾਲਾ ਦੇ, ਤੇ ਕੁਛ ਗਊਆਂ ਤਾਂ ਭੱਜ ਕੇ ਇੱਥੇ ਹੀ ਆ ਗਈਆਂ, ਤੇ ਕੁਛ ਗਊਆਂ 10 ਵੀ ਉਦੋਂ ਚਲੀਆਂ ਵੀ ਗਈਆਂ। ਇਹ ਅੱਖੀ ਦੇਖਿਆ ਦਰਸ਼ਾ, ਥੋੜੇ ਹੀ ਬੰਦੇ ਰਹਿ ਗਏ ਅਸੀਂ ਉਸ ਵੇਲੇ ਦੇ ਜਿਹੜੇ ਉਸ ਵੇਲੇ ਸੀ। ਜ਼ਿਆਦਾਤਰ ਜਿਹੜੇ ਸਾਡੇ ਹਾਣੀ ਸੀ ਨਾ ਉਦੋਂ, ਤੁਸੀਂ ਸਵਾਮੀ ਜਗਜੀਤ ਸਿੰਘ ਮਹਾਰਾਜ ਨੂੰ ਪੁੱਛ ਲਓ, ਉਹਨਾਂ ਦਾ ਇਹੋ ਜਿਹੇ ਪਾਸੇ ਖਿਆਲ ਨਹੀਂ ਸੀ ਹੁੰਦਾ। ਉਹ ਕੰਮ ਵਾਲੇ ਸੀ, ਅੱਜ ਵੀ ਹੈ ਇੱਕ ਦੋ ਇੱਥੇ, ਉਹਨਾਂ ਦੀ ਇਹ ਦੁਨੀਆ ਨਹੀਂ ਸੀ। ਸਾਨੂੰ ਇੱਥੇ ਦੇਣਾ ਕੰਮ ਸੀ, ਸਵਾਮੀ ਜੀ ਨੇ ਬੁਲਾਉਣਾ ਸੀ ਤੁਹਾਡੇ ਸਾਹਮਣੇ, ਤਾਂ ਸੁੱਤਾ ਬਖਸ਼ਦੇ ਸੀ। ਤਾਂ ਗਊਆਂ 10 ਵੀ ਕੁਛ ਭੱਜ ਵੀ ਗਈਆਂ, ਸਾਰੀਆਂ ਗਊਆਂ ਇੱਥੇ ਹੀ ਆ ਗਈਆਂ।
ਤਾਂ ਸਵਾਮੀ ਜੀ ਨੇ ਕਿਹਾ, ਸਰਪੰਚ ਗਊਆਂ ਛੱਡਤੀਆਂ? ਉਹ ਕਹਿੰਦੇ ਨਹੀਂ ਮਹਾਰਾਜ, ਗਊਆਂ ਛੱਡੀਆਂ ਨਹੀਂ, ਉਹ ਤਾਂ ਭੱਜ ਕੇ ਫੇਰ ਆ ਗਈਆਂ। ਮਹਾਰਾਜ ਕਹਿੰਦੇ ਮੇਰੇ ਕਹਿਣ ਤੇ ਗਊਆਂ ਤੁਸੀਂ ਕੱਢਿਓ, ਮੈਂ ਇਹਨਾਂ ਦੇ ਮਨ ਫੜਦਾ, ਮੈਂ ਗਊਆਂ ਦੇ ਮਨ ਫੜਦਾ। ਫਿਰ ਸਵਾਮੀ ਜੀ ਮਹਾਰਾਜ ਉੱਤੇ ਸਾਹਮਣੇ ਆ ਗਏ। ਉੱਤੇ ਸਾਹਮਣੇ ਜਦੋਂ ਆਏ ਤੇ ਆ ਕੇ ਉਹਨਾਂ ਨੇ ਕਿਹਾ ਵੀ ਤੁਸੀਂ ਹੁਣ ਗਊਆਂ ਭਜਾਓ ਤੇ ਮੈਂ ਸਾਰੀਆਂ ਗਊਆਂ ਦੇ ਮਨ ਫੜਦਾ, ਮੂਹਰੇ ਚੱਲ ਸਰਪੰਚਾ, ਪਿੱਛੇ ਗਊਆਂ ਆਉਣਗੀਆਂ, ਮੈਂ ਇਹਨਾਂ ਦੇ ਮਨ ਫੜ ਕੇ ਉੱਤੇ ਗੁਪਤ ਸ਼ਕਤੀਆਂ ਲਾ ਦਿੰਨਾ ਤੇ ਤੇਰੇ ਮਗਰ ਬੱਚਿਆਂ ਵਾਂਗੂ ਜਾਣਗੀਆਂ। ਸਵਾਮੀ ਜੀ ਉੱਤੇ ਖੜ ਕੇ ਇਹ ਬਚਨ ਮੈਂ ਸਵਾਮੀ ਜੀ ਮਹਾਰਾਜ ਦੇ ਆਪ ਉਹਨਾਂ ਦੇ ਮੁਖੋਂ ਸੁਣਿਆ। ਬੜੇ ਪਿਆਰ ਨਾਲ ਕਵਿਤਾ ਸੁਣੋ, ਇਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਹੀ ਫਤਿਹ ਬੁਲਾ ਦੇਣੀ। ਕਵਿਤਾ ਇਉਂ ਸੁਣੋ।
ਆਵੋ ਕਰੀਏ ਯਾਦ ਸੁਣੇ ਫਰਿਆਦ ਸੁਆਮੀ ਜੇ, ਉਸ ਨੂੰ ਕੀ ਫਿਰ ਕਮੀ ਕਰਨ ਅਮਦਾਦ ਸੁਆਮੀ ਜੇ।
ਹਾਂਜੀ, ਸਭ ਗਊਆਂ ਦੇ ਮਨ ਫੜ ਲਏ ਸੀ ਹੱਥ ਸੁਆਮੀ ਨੇ, ਹੱਥ ਤੇ ਸਰੋਂ ਜਮਾਤੀ ਸੀ ਪਰਤੱਖ ਸੁਆਮੀ ਨੇ।
ਗੁਪਤੀ ਰੂਹਾਂ ਇਹਨਾਂ ਦੇ ਗਲ ਰੱਸੇ ਪਾਉਣਗੀਆਂ, ਮੂਹਰੇ ਚੱਲ ਸਰਪੰਚਾ ਪਿੱਛੇ ਗਊਆਂ ਆਉਣਗੀਆਂ।
ਉਹ ਗਊਸ਼ਾਲਾ ਨੂੰ ਕਰੋ ਸਮਰਪਿਤ ਗਊਆਂ ਸਾਰੀਆਂ, ਆਗਾ ਦੇ ਵਿੱਚ ਖੜੀਆਂ ਲੱਖਾਂ ਸੰਗਤਾਂ ਪਿਆਰੀਆਂ।
ਤੇਰੇ ਬਚਨਾਂ ਉੱਤੇ ਸਦਾ ਲਈ ਪੁਸ਼ਪ ਚੜਾਉਣਗੀਆਂ, ਮੂਹਰੇ ਚੱਲ ਸਰਪੰਚਾ ਪਿੱਛੇ ਗਊਆਂ ਆਉਣਗੀਆਂ।
ਬਈ ਧਰਮ ਸਨਾਤਨ ਵਿੱਚ ਗਊਆਂ ਦੀ ਬਹੁਤ ਵਡਿਆਈ ਐ, ਤਾਰ ਦਿੰਦੀ ਹੈ ਕੁਲਾਂ ਹੈ ਜਿਸ ਨੇ ਸੇਵ ਕਮਾਈ ਐ।
ਫਲ ਦਾਣਾ ਜੋ ਵੀ ਸੰਗਤਾਂ ਸ਼ਰਧਾ ਨਾਲ ਲਿਆਉਣਗੀਆਂ, ਸ਼ਰਧਾ ਨਾਲ ਲਿਆਉਣਗੀਆਂ, ਮੂਹਰੇ ਚੱਲ ਸਰਪੰਚਾ ਪਿੱਛੇ ਗਊਆਂ ਆਉਣਗੀਆਂ।
ਉਹ ਚਾਰ ਵਰਨ ਨੂੰ ਫਲ ਮਿਲੂਗਾ ਸੇਵਾ ਕਰਿਆਂ ਤੋਂ, ਨਹੀਂ ਮੁੱਕਦਾ ਇਹ ਖਜ਼ਾਨਾ ਝੋਲੀ ਭਰਿਆਂ ਤੋਂ।
ਗੁਪਤ ਸ਼ਕਤੀਆਂ ਲਾਈਆਂ ਇਹ ਤਾਂ ਫਲ ਵਰਤਾਉਣਗੀਆਂ, ਇਹ ਤਾਂ ਫਲ ਵਰਤਾਉਣਗੀਆਂ, ਮੂਹਰੇ ਚੱਲ ਸਰਪੰਚਾ ਪਿੱਛੇ ਗਊਆਂ ਆਉਣਗੀਆਂ।
ਬਈ ਦੇਵੀ ਦੇਵਤੇ ਹਾਜ਼ਰ ਨਾਜ਼ਰ ਹੈ ਗਊਆਂ ਦੇ, ਦੇਵੀ ਦੇਵਤੇ ਸਾਰੇ ਹਾਜ਼ਰ ਨਾਜ਼ਰ ਹੈ ਗਊਆਂ ਦੇ, ਨਰਕਾਂ ਨੂੰ ਲੈ ਜਾਂਦੇ ਕਰੇ ਨਰਾਦਰ ਗਊਆਂ ਦੇ।
ਰਿੱਧੀਆਂ ਸਿੱਧੀਆਂ ਤੇਰੇ ਦਰ ਤੇ ਝਾੜੂ ਲਾਉਣਗੀਆਂ, ਮੂਹਰੇ ਚੱਲ ਸਰਪੰਚਾ ਪਿੱਛੇ ਗਊਆਂ ਆਉਣਗੀਆਂ।
ਲੈ ਬਈ ਤੇਰੇ ਵਰਗੇ ਧਰਮੀ ਬਣਦੇ ਥੰਮ ਸੰਸਾਰ ਦਾ, ਬਣਦੇ ਸਮ ਸੰਸਾਰ ਦਾ, ਤੈਂ ਰੱਖਣਾ ਹੁਣ ਸਰਪੰਚਾ ਧਿਆਨ ਪਰਿਵਾਰ ਦਾ।
ਹੋ ਸੁਖ ਸੰਤੀ ਉੜ ਜਾਂਦੀ ਰੂਹਾਂ, ਬੈਰੀ ਦੀਆਂ ਸਿੱਧੀਆਂ ਤੇਰੇ ਦਰ ਤੇ ਝਾੜੂ ਲਾਉਣਗੀਆਂ, ਹਾਂ ਬਈ ਝਾੜੂ ਲਾਉਣਗੀਆਂ। ਮੂਹਰੇ ਚੱਲ ਸਰਪੰਚਾ, ਪਿੱਛੇ ਗਊਆਂ ਆਉਣਗੀਆਂ।
ਉਹ ਤੇਰੇ ਮੇਰੇ ਦਰਸ਼ਨ ਦੇ ਵਿੱਚ ਫਰਕ ਨਹੀਂ ਕੋਈ, ਨਿਰਾਕਾਰ ਦੀ ਜੋਤ ਦਿਲਾਂ ਵਿੱਚ ਪ੍ਰਗਟ ਹੈ ਹੋਈ।
ਹੋ ਵੱਡ ਭਾਗੀ ਸੰਗਤਾਂ ਇੱਕ ਦਿਨ ਇੱਕੋ ਰੂਪ ਦਸਾਉਣਗੀਆਂ, ਇੱਕੋ ਰੂਪ ਦਸਾਉਣਗੀਆਂ। ਮੂਹਰੇ ਚੱਲ ਸਰਪੰਚਾ, ਪਿੱਛੇ ਗਊਆਂ ਆਉਣਗੀਆਂ।
ਕਹਿੰਦੇ ਲਾ ਚਰਨਾਂ ਵਿੱਚ ਰੱਖ ਲਈ ਜਾਗਰ ਦਾਸ ਵਿਚਾਰੇ ਨੂੰ, ਘਰ ਬਾਰ ਛੱਡ ਕੇ ਆਇਆ ਆਪਣੇ ਤੱਕ ਸਹਾਰੇ ਨੂੰ।
ਹੋ ਭਾਗਾਂ ਭਰੀਆਂ ਘੜੀਆਂ ਸੱਤਿਆ ਮਸਾਂ ਤੇ ਆਉਣਗੀਆਂ, ਸੱਤਿਆ ਮਸਾਂ ਤੇ ਆਉਣਗੀਆਂ। ਮੂਹਰੇ ਚੱਲ ਸਰਪੰਚਾ, ਪਿੱਛੇ ਗਊਆਂ ਆਉਣਗੀਆਂ।
ਚੱਲ ਸਰਪੰਚਾ ਪਿੱਛੇ ਗਊਆਂ ਆਉਣਗੀਆਂ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਬਿਲਕੁਲ ਮੇਰਾ ਅੱਖੀ ਦਰਸ਼ ਵੇਖਿਆ। ਉਸ ਵੇਲੇ ਸਵਾਮੀ ਜੀ ਮਹਾਰਾਜ ਉੱਤੇ ਸਾਹਮਣੇ ਖੜੇ ਸੀ। ਇੱਥੋਂ ਮੁਖੀ ਸਿੱਖਾਂ ਨੇ ਗਊਆਂ ਦਵੱਲੀਆਂ ਤੇ ਸਾਨੂੰ ਕਹਿਤਾ ਵੀ ਇੱਧਰ ਨੂੰ ਨਾ ਜਾਣ, ਅਸੀਂ ਵੀ ਡੰਡੇ ਸਾਡੇ ਕੋਲ ਵੀ ਸੀਗੇ ਡਾਂਗਾਂ। ਤੇ ਜਦੋਂ ਗਊਆਂ ਮਹਾਰਾਜ ਕਹਿੰਦੇ ਇੱਥੋਂ ਸਰਪੰਚਾ ਤੂੰ ਖੜ ਮੂਹਰੇ, ਮਹਾਰਾਜ ਸਵਾਮੀ ਜੀ ਐਂ ਖੜ ਗਏ, ਸਰਪੰਚ ਸਾਹਿਬ ਮਹਾਰਾਜ ਐਂ ਖੜ ਗਏ ਤੇ ਉੱਤੇ ਸਵਾਮੀ ਜੀ ਖੜੇ ਸਾਹਮਣੇ। ਇਹ ਅਸੀਂ ਆਪਦੇ ਅੱਖੀਂ ਇਹਨਾਂ ਨਾਲ ਵੇਖਿਆ। ਤੇ ਜਦੋਂ ਪਿਆਰੇ ਉਹਨਾਂ ਨੇ ਗਊਆਂ ਝਾਕੀਆਂ ਨਾ ਤਾਂ ਨੂੰ ਐ ਸਵਾਮੀ ਜੀ ਨੇ ਹੱਥ ਹੀ ਫੜ ਲਿਆ ਜਿਵੇਂ ਹੱਥ ਤੇ ਸਰੋਂ ਜਮਾਤੀ। ਕਹਿੰਦੇ ਹੁਣ ਤੇਰੇ ਮਗਰ ਬੱਚਿਆਂ ਵਾਂਗੂ ਆਉਣਗੀਆਂ। ਤਾਂ ਮਹਾਰਾਜ ਸਵਾਮੀ ਜੋਰਾ ਸਿੰਘ ਮਹਾਰਾਜ ਚਿੱਟੇ ਵਸਤਰ ਵਾਲੇ ਬਾਣਿਆਂ ਵਾਲੇ ਅਵਤਾਰ ਮੂਹਰੇ ਮੂਹਰੇ ਚੱਲੇ ਤੇ ਗਊਆਂ ਤਾਂ ਬੱਚਿਆਂ ਵਾਂਗੂ ਉਹਨਾਂ ਦੇ ਮਗਰੀ ਗਈਆਂ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਅੱਜ ਦੇ ਦਿਨ ਸਵਾਮੀ ਜੀ ਮਹਾਰਾਜ ਨੇ ਉੱਥੇ ਗਊਸ਼ਾਲਾ ਦੇ ਵਿੱਚ ਗਊਆਂ ਜਦੋਂ ਪਹੁੰਚ ਗਈਆਂ, ਸਵਾਮੀ ਜੀ ਮਹਾਰਾਜ 1978 ਵਾਲੀ ਇਸ ਅੱਜ ਦੇ ਦਿਨ ਥੱਲੇ ਉਤਰੇ ਨਹੀਂ। ਸਰਪੰਚ ਨੂੰ ਕਹਿੰਦੇ ਤੇਰੇ ਮੇਰੇ ਕੀ ਆ ਫਰਕ, ਦੀਦਾਰ ਚ ਤੂੰ ਸੰਗਤਾਂ ਨੂੰ ਤਾਰੀ ਆ, ਬਈ ਤੂੰ ਹੀ ਦਰਸ਼ਨ ਦੇ। ਤੇ ਇਹ ਅੱਜ ਆਪਾਂ ਧਰਮ ਦੀ ਧਜਾ ਗੱਡਤੀ, ਜਿਹੜਾ ਵੀ ਇੱਥੇ ਸੇਵਾ ਕਰੂਗਾ ਸਿੱਧਾ ਗੋਲੋਕ ਨੂੰ ਜਾਊਗਾ। ਗੋਲੋਕ ਦੇ ਵਿੱਚ ਵਿਸ਼ਨੂੰ ਭਗਵਾਨ ਦਾ ਵਾਸ ਹੈ। ਜਿਹੜਾ ਗਊਆਂ ਦੀ ਸੇਵਾ ਕਰਦਾ ਉਹਨੂੰ ਕਿਸੇ ਵੀ ਕਿਸਮ ਦੀ ਕਮੀ ਨਹੀਂ ਰਹਿੰਦੀ। ਉੱਥੋਂ ਫਿਰ ਰਾਮ ਗਊਆਂ ਪਈਆਂ, ਇਹ ਵੀ ਰਾਮ ਗਊਆਂ ਸੀ ਜਿਹੜੀਆਂ ਇੱਥੋਂ ਉੱਥੇ ਗਈਆਂ। ਤੇ ਕਵਿਤਾ ਆਪਾਂ ਇਹ ਪੜ੍ਹਨੀ ਆ ਬਈ ਜਿਨ੍ਹਾਂ ਨੇ ਰਾਮ ਜਪਿਆ, ਮਾਤਾ ਸੀਤਾ ਨੀਵੀਂ ਪਾਈ ਬੈਠੀ ਤੇ ਇੱਕ ਭੂੰਡ ਜਾਵੇ ਭੂੰਡ। ਜਦੋਂ ਭੂੰਡ ਜਾਵੇ ਤੇ ਭੂੰਡ ਮਾਤਾ ਸੀਤਾ ਵੇਖੀ ਜਾਵੇ, ਉਹ ਵੇਂਹਦੀ ਵੇਂਹਦਾ ਵੇਂਹਦੇ ਮਾਤਾ ਦੇ ਵੇਂਹਦੇ ਵੇਂਹਦੇ ਭੂੰਡ ਭੌਰਾ ਬਣ ਗਿਆ।
ਜਦੋਂ ਭੌਰਾ ਬਣ ਗਿਆ, ਰਮਾਇਣਾਂ ਦੇ ਵਿੱਚ ਲੇਖ ਆਉਂਦਾ, ਭੌਰਾ ਬਣ ਗਿਆ, ਮਾਤਾ ਸੀਤਾ ਰੋਣ ਲੱਗ ਗਈ। ਤਿਰਜਟਾ ਕਹਿੰਦੀ ਪੁੱਤਰੀ ਰੋਨੀ ਕਿਉਂ ਆ? ਉਹ ਕਹਿੰਦੀ ਵੀ ਲੰਕਾ ਦੇ ਵਿੱਚ ਤਾਂ ਸਾਰੇ ਲੋਕ ਹੀ ਭੇਖ ਬਦਲਾਊ ਆ, ਰੂਪ ਬਦਲ ਲੈਂਦੇ ਆ, ਭੂੰਡ ਇੱਕ ਭੌਰਾ ਬਣ ਗਿਆ। ਉਹ ਤਿਰਜਟਾ ਕਹਿੰਦੀ ਪੁੱਤਰੀ ਆਉ ਨਹੀਂ ਸਾਰੇ ਨਹੀਂ, ਇਹ ਜਿਹੜਾ ਭੂੰਡ ਆ ਨਾ ਇਹ ਚੇਤਨ ਭੌਰੇ ਦਾ ਕਰਦਾ ਚੇਤਨ। ਸਮਝਿਓ ਗੱਲ ਥੋੜੀ ਜਿਹੀ ਮਹਿੰਗੀ ਹੈ। ਉਹ ਕਹਿੰਦੀ ਵੀ ਇਹ ਚੇਤਨ ਭੌਰੇ ਦਾ ਕਰਦਾ ਹੈ, ਭੌਰੇ ਤੋਂ ਇਹ ਡਰਦਾ ਹੈ, ਤੇ ਇਹ ਉਹਨੂੰ ਚੇਤੇ ਕਰੀ ਜਾਂਦਾ ਕਰੀ ਜਾਂਦਾ ਵੀ ਹੁਣ ਬਣਾ ਜੇ, ਹੁਣ ਬਣਾ ਜੇ, ਤੇ ਆਖਰ ਉਹਦਾ ਰੂਪ ਹੀ ਹੋ ਗਿਆ। ਫਿਰ ਮਾਤਾ ਸੀਤਾ ਕਹਿੰਦੀ ਇਹਦਾ ਫਿਰ ਗੱਲ ਗਲਤ ਹੋ ਗਈ। ਕਹਿੰਦੀ ਵੀ ਕਿਵੇਂ? ਤਿਰਜਟਾ ਕਹਿੰਦੀ ਕਿਵੇਂ? ਉਹ ਕਹਿੰਦੇ ਰਾਮ ਜੀ ਮੇਰਾ ਚੇਤਨ ਕਰਦੇ ਵੀ ਸੀਆ ਸੀਆ ਕਰਦੇ, ਉਹ ਕਿਤੇ ਸੀਤਾ ਨਾ ਹੋ ਜਾਣ। ਉਹ ਕਹਿੰਦੇ ਸੀਤਾ ਦੋ ਹੋ ਜਾਣਗੀਆਂ। ਤੇ ਉਹ ਤਿਰਜਟਾ ਕਹਿੰਦੀ ਨਹੀਂ ਨਹੀਂ ਪੁੱਤਰੀ, ਜੇ ਰਾਮ ਤੇਰਾ ਚੇਤਨ ਕਰਦੇ, ਤੂੰ ਰਾਮ ਦਾ ਚੇਤਨ ਕਰਦੀ ਆ, ਤੂੰ ਰਾਮ ਹੋ ਜਾਏਂਗੀ, ਉਹ ਸੀਤਾ ਹੋ ਜਾਣਗੇ। ਤਾਂ ਮਹਾਰਾਜ ਨੇ ਪੰਜਵੇਂ ਪਾਤਸ਼ਾਹ ਨੇ ਕਿਹਾ ਆਪੇ ਗੋਪੀ ਆਪੇ ਕਾਨ੍ਹਾ, ਆਪੇ ਗਊ ਚਰਾਵੇ ਬਾਨਾ। ਆਪੇ ਕਿਤੇ ਗਊਆਂ ਚਾਰਨ ਲੱਗ ਜਾਂਦਾ, ਆਪੇ ਗੋਪੀ ਬਣ ਜਾਂਦਾ, ਆਪ ਹੀ ਸਾਰੇ ਰੂਪ ਆ। ਬੜੇ ਪਿਆਰ ਨਾਲ ਕਵਿਤਾ ਸੁਣੋ ਬਈ, ਰਾਮ ਦੇ ਭਗਤ ਖੋਦੀ ਰਾਮ ਹੋ ਗਏ।
ਇੱਕ ਵਾਰ ਜ਼ੁਬਾਨ ਚੋਂ ਰਾਮ ਕਹਿਣਾ, ਇੱਕ ਵਾਰ ਜ਼ੁਬਾਨ ਚੋਂ ਰਾਮ ਕਹਿਣਾ, ਐ ਮਨ ਸੈਂਕੜੇ ਪਾਪਾਂ ਦਾ ਨਾਸ ਹੋਵੇ। ਜਿਹੜੀ ਚਿੱਤ ਚਾਹੇ ਸੋਈ ਖੇਡ ਬਾਜੀ, ਹੱਥ ਰਾਮ ਦੇ ਨਾਮ ਦੀ ਤਾਸ਼ ਹੋਵੇ। ਮੁਰਸ਼ਿਦ ਨਾਲ ਪ੍ਰੇਮ ਦੀ ਤਾਰ ਖੜਕੇ, ਫਿਰ ਕੰਮ ਕੀ ਚਿੱਤ ਉਦਾਸ ਹੋਵੇ। ਐ ਮਨ ਸਤ ਸੰਗ ਵਿੱਚ ਰੰਗ ਬੰਦੇ, ਤੇਰਾ ਅੰਤ ਬੈਕੁੰਠ ਮੇ ਵਾਸ ਹੋਵੇ, ਤੇਰਾ ਅੰਤ ਬੈਕੁੰਠ ਮੇ ਵਾਸ ਹੋਵੇ।
ਰਾਮ ਰਾਮ ਰਟਤੇ ਰਹੋ ਜਬ ਲਗ ਘਟ ਮੇ ਪ੍ਰਾਨ, ਕਵੀ ਤੋ ਦੀਨਾਨਾਥ ਕੇ ਧੁਨਕ ਪੜੇਗੀ ਕਾਨ।
ਹੋ ਰਾਮ ਭਗਤਾਂ ਦੀ ਕਥ ਨਾ ਅਕਥ ਜੀ, ਸਿਮਰ ਸਿਮਰ ਹੋ ਗਏ ਸਮਰੱਥ ਜੀ।
ਓ ਰਾਮ ਭਗਤਾਂ ਦੀ ਕਥ ਨਾ ਅਕਥ ਜੀ, ਸਿਮਰ ਸਿਮਰ ਹੋ ਗਏ ਸਮਰੱਥ ਜੀ।
ਜਿਨ੍ਹਾਂ ਨੂੰ ਅਲਾਹੀ ਅਲਹਾਮ ਹੋ ਗਏ, ਰਾਮ ਦੇ ਭਗਤ ਖੁਦੀ ਰਾਮ ਹੋ ਗਏ।
ਬਈ ਆਖਦੇ ਵਿਪਰ ਸੇਵਾ ਕਰੋ ਕਾਸ ਨੂੰ, ਗੁਰੂ ਗੁਰੂ ਆਖਦੇ ਕਿਉਂ ਰਵਿਦਾਸ ਨੂੰ।
ਭਾਗ ਲੋਕੋਂ ਨੀਚ ਦੇ ਗੁਲਾਮ ਹੋ ਗਏ, ਰਾਮ ਦੇ ਭਗਤ ਖੁਦੀ ਰਾਮ ਹੋ ਗਏ।
ਲੈ ਬਈ ਚੱਲੀ ਜਦੋਂ ਚਰਚਾ ਹਰੀ ਦੇ ਨਾਮ ਦੀ, ਸੀ ਹਰੀ ਦੇ ਨਾਮ ਦੀ, ਪੰਡਤਾਂ ਨੂੰ ਮੂਰਤੀ ਦਿਖਾਤੀ ਰਾਮ ਦੀ।
ਦਿਲੋਂ ਦੂਰ ਪਰਮ ਤਮਾਮ ਹੋ ਗਏ, ਰਾਮ ਦੇ ਭਗਤ ਖੁਦੀ ਰਾਮ ਹੋ ਗਏ।
ਉਥੇ ਰੂਪ ਧਾਰਿਆ ਸੈਨ ਦਾ ਸਿਫਤ ਸੇਵ ਦੀ, ਮੋਈ ਗਊ ਜਿਉਂਦੀ ਕੀਤੀ ਨਾਮ ਦੇਵ ਦੀ।
ਹੋ ਦਿਲੋਂ ਦੂਰ ਪਰਮ ਤਮਾਮ ਹੋ ਗਏ, ਰਾਮ ਦੇ ਪਿਆਰੇ ਖੁਦੀ ਰਾਮ ਹੋ ਗਏ।
ਲੈ ਬਈ ਸੁੱਟਿਆ ਪ੍ਰਹਲਾਦ ਨੂੰ ਪਹਾੜੋਂ ਝਾੜ ਕੇ, ਨਰ ਸਿੰਘ ਪੈਦਾ ਹੋ ਗਿਆ ਥੰਮ ਪਾੜ ਕੇ।
ਰਾਖਸ਼ਾਂ ਦੇ ਝੁੰਡ ਕਤਲਾਮ ਹੋ ਗਏ, ਕਤਲਾਮ ਹੋ ਗਏ, ਰਾਮ ਦੇ ਭਗਤ ਖੁਦੀ ਰਾਮ ਹੋ ਗਏ।
ਤੋਨੂੰ ਸੂਰਦਾਸ ਪਾਲੇ ਅੰਦਰ ਉਜਾੜਾਂ ਦੇ, ਅੰਦਰ ਉਜਾੜਾਂ ਦੇ, ਹਿਰਦੇ ਪਰਮ ਵਿੱਚ ਬਹਿ ਗਿਆ ਝਾੜਾਂ ਦੇ।
ਸਾਮ ਸੋਚੇ ਪਿਆਰੇ ਬੇਆਰਾਮ ਹੋ ਗਏ, ਰਾਮ ਦੇ ਭਗਤ ਖੁਦੀ ਰਾਮ ਹੋ ਗਏ।
ਬਈ ਮੀਰਾਂ ਦੇ ਰਹਿਣ ਮਾਧੋ ਅੰਗ ਸੰਗ ਜੀ, ਚੜਿਆ ਜਦੋਂ ਸੀਗਾ ਭਗਤੀ ਦਾ ਰੰਗ ਜੀ।
ਉਹਦੇ ਜ਼ਹਿਰ ਪਿਆਲੇ ਅਮੀਂ ਜਾਮ ਹੋ ਗਏ, ਅਮੀਂ ਜਾਮ ਹੋ ਗਏ, ਰਾਮ ਦੇ ਭਗਤ ਖੁਦੀ ਰਾਮ ਹੋ ਗਏ।
ਤੁਸੀਂ ਰੂਪ ਧਾਰਿਆ ਸੈਨ ਦਾ ਸਿਫਤ ਸੇਵ ਦੀ, ਮੋਈ ਗਊ ਜਿਉਂਦੀ ਕੀਤੀ ਨਾਮ ਦੇਵ ਦੀ।
ਰਾਮ ਜਪ ਜਪ ਹਿਰਦੇ ਧਾਮ ਹੋ ਗਏ, ਹਿਰਦੇ ਧਾਮ ਹੋ ਗਏ, ਰਾਮ ਦੇ ਭਗਤ ਖੁਦੀ ਰਾਮ ਹੋ ਗਏ।
ਰਾਮ ਦੇ ਭਗਤ ਖੁਦੀ ਰਾਮ ਹੋ ਗਏ।
ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜੇ ਪਰਮੇਸ਼ਰ ਦਾ ਜਾਪ ਕਰਨ ਵਾਲੇ ਐ, ਉਹ ਪਰਮੇਸ਼ਰ ਦਾ ਰੂਪ ਹੋ ਜਾਂਦੇ ਐ। ਪਰ ਗੁਰੂ ਕਿਰਪਾ ਕਰੇ, ਸਤਿਗੁਰੂ ਜੀ ਕਹਿੰਦੇ, ਸੇ ਸਿਮਰੇ ਜਿਨ ਆਪ ਸਿਮਰਾਏ, ਨਾਨਕ ਤਿਨ ਜਨ ਲਾਗੂ ਪਾਏ। ਸੋ ਸਾਰੀਆਂ ਸੰਗਤਾਂ ਦਰਬਾਰ ਸਾਹਿਬ ਦੇ ਵਿੱਚ ਉੱਧਰ ਹਾਜ਼ਰੀ ਭਰਿਓ। ਹੁਣ ਆਪਾਂ ਇੱਥੇ 15 ਕੁ ਮਿੰਟ, 20 ਕੁ ਮਿੰਟ ਸਟੇਜ ਨੂੰ ਵਿਸਰਾਮ ਦਿੰਨੇ ਆ ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰੀ ਸੰਗਤ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।